ਵੀਰਵਾਰ ਸਵੇਰੇ ਲਗਭਗ ਸਾਢੇ ਤਿੰਨ ਵਜੇ ਇਗਨਸ ontario ਤੋਂ ਲਗਭਗ ਪੰਜਾਹ ਕਿਲੋਮੀਟਰ ਪੱਛਮ ਵਿਖੇ Highway ਸਤਾਰਾਂ ਤੇ ਇੱਕ ਟਰੱਕ ਹਾਦਸਾ ਵਾਪਰਿਆ। ਸਕਿਲਡ ਟਰੱਕਰਸ ਕੈਨੇਡਾ ਦੀ ਫੇਸਬੁੱਕ ਪੋਸਟ ਮੁਤਾਬਕ ਘਾਤਕ ਟੱਕਰ ਵਿੱਚ ਨਵਪ੍ਰੀਤ ਸਿੰਘ ਅਤੇ ਅਰਸ਼ਪ੍ਰੀਤ ਸਿੰਘ ਦੀ ਜਾਨ ਚਲੀ ਗਈ ਹੈ। ਨਵਪ੍ਰੀਤ ਸਿੰਘ ਦੇ ਕਜ਼ਨ ਬ੍ਰਦਰ ਸਿਮਰਨਜੀਤ ਵਿਰਕ ਨੇ ਦੱਸਿਆ ਕਿ ਹਾਦਸੇ ਦੇ ਸਮੇਂ ਨਵਪ੍ਰੀਤ ਸਿੰਘ ਟਰੱਕ ਚਲਾ ਰਹੇ ਸਨ। ਨਵਪ੍ਰੀਤ ਸਿੰਘ ਅਤੇ ਅਰਸ਼ਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਨੂੰ ਅੰਤਿਮ ਰਸਮਾਂ ਵਾਸਤੇ ਭਾਰਤ ਭੇਜਣ ਲਈ Go fund me page ਤਿਆਰ ਕੀਤੇ ਗਏ ਹਨ, ਤਾਂ ਜੋ ਪਰਿਵਾਰ ਉਹਨਾਂ ਨੂੰ ਆਖਰੀ ਵਿਦਾਇਗੀ ਦੇ ਸਕਣ ਅਤੇ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਤੱਕ ਵਿੱਤੀ ਮਦਦ ਪਹੁੰਚਾਈ ਜਾ ਸਕੇ। ਇੱਕੀ ਸਾਲਾ ਨਵਪ੍ਰੀਤ ਸਿੰਘ ਭਾਰਤ ਵਿੱਚ ਹਰਿਆਣਾ ਦੇ ਜੁੰਡਲਾ ਕਰਨਾਲ ਦੇ ਰਹਿਣ ਵਾਲੇ ਸਨ ਅਤੇ ਦੋ ਹਜ਼ਾਰ ਤੇਈ ਵਿੱਚ ਕੈਨੇਡਾ ਆਏ ਸਨ ਤੇ ਅਰਸ਼ਪ੍ਰੀਤ ਸਿੰਘ ਦੋ ਹਜ਼ਾਰ ਇੱਕੀ ਵਿੱਚ ਕੈਨੇਡਾ ਆਏ ਸਨ। ਕੈਨੇਡਾ ਵਿੱਚ ਦੋਵੇਂ brampton ਸ਼ਹਿਰ ਵਿੱਚ ਰਹਿ ਰਹੇ ਸਨ।